ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ GIANI SANT SINGH MASKEEN ji ਨੇ ਦੱਸਿਆ ਕਿ ਜਿਹੜਾ ਧਿਆਨ ਜੋੜਨ ਦੀ ਵਿਧੀ ਹੈ ਕਿ ਜੇ ਤੁਸੀਂ ਉਸ ਪ੍ਰਭੂ ਦੀ, ਪਰਮਾਤਮਾ ਦੀ ਭਗਤੀ ਕਰਦੇ ਹੋ, ਉਹਦਾ ਨਾਮ ਸਿਮਰਨ ਕਰਦੇ ਹੋ, ਤਾਂ ਉਸ ਜਿਹੜਾ ਧਿਆਨ ਹੈ ਉਹ ਕਿਵੇਂ ਜੋੜਿਆ ਜਾ ਸਕਦਾ। ਉਹਨਾਂ ਨੇ ਅੱਜ ਇਸ ਵੀਡੀਓ ਦੇ ਵਿੱਚ ਇਹ ਦੱਸਿਆ ਹੈ ਕਿ ਜਿਹੜੀ ਧਿਆਨ ਆ, ਤੁਸੀਂ ਧਿਆਨ ਕਿਵੇਂ ਜੋੜ ਸਕਦੇ ਹੋ। ਤੁਸੀਂ ਪ੍ਰਭੂ ਦੀ ਉਸਤਤ ਕਰਦੇ ਹੋ, ਪਰਮਾਤਮਾ ਦਾ ਨਾਮ ਲੈਂਦੇ ਹੋ, ਸਿਮਰਨ ਕਰਦੇ ਹੋ, ਤਾਂ ਕਿਹੜੇ ਤਰੀਕੇ ਦੇ ਨਾਲ ਤੁਸੀਂ ਪ੍ਰਭੂ ਦੀ ਉਸਤਤ ਕਰ ਸਕਦੇ ਹੋ, ਧਿਆਨ ਤੁਹਾਡਾ ਕਿਵੇਂ ਜੁੜ ਸਕਦਾ ਹੈਗਾ। ਇਸ ਵੀਡੀਓ ਦੇ ਵਿੱਚ GIANI SANT SINGH MASKEEN ji ਨੇ ਬੜੇ ਵਧੀਆ ਤਰੀਕੇ ਦੇ ਨਾਲ ਸਾਨੂੰ ਦੱਸਿਆ ਹੈਗਾ ਤੇ ਇਹ ਵੀਡੀਓ ਵੀ ਬੜੀ ਡੂੰਘਾਈ ਦੇ ਨਾਲ ਸੁਣਨ ਵਾਲੀ ਹੈ ਤੇ ਆਪਾਂ ਇਸ ਵੀਡੀਓ ਨੂੰ ਪੂਰਾ ਸੁਣਨਾ ਗਾ। ਪੂਰਾ ਸੁਣ ਕੇ ਇਹਦਾ ਅਸੀਂ ਲਾਹਾ ਜ਼ਰੂਰ ਲੈਣਾ, ਕਿਉਂਕਿ ਸਾਡੇ ਛੋਟੇ ਵੱਡੇ ਬੱਚੇ, ਸਾਡੇ ਭੈਣ ਭਰਾ, ਸਾਡੇ ਦੋਸਤ, ਹੋਰ ਵੀ ਜਿੰਨੇ ਦਰਸ਼ਕ ਇਸ ਚੈਨਲ ਨਾਲ ਜੁੜੇ ਹੋਏ ਨੇ, ਤੇ ਜ਼ਰੂਰ ਉਹ ਇਸ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਨ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਹੋ ਜਿਹੀਆਂ ਤੁਹਾਨੂੰ ਵੀਡੀਓ ਸਾਡੇ Gyan di Gall channel ਤੇ ਤੁਹਾਨੂੰ GIANI SANT SINGH MASKEEN ji ਦੀਆਂ ਵੀਡੀਓ ਕਥਾ ਵਿਚਾਰ ਤੁਹਾਨੂੰ ਸਾਡੇ ਇਸ ਚੈਨਲ ਤੇ ਸੁਣਨ ਨੂੰ ਮਿਲਦੇ ਆ। ਤੇ ਆਓ ਫਿਰ ਆਪਾਂ ਜਿਹੜੀ ਧਿਆਨ ਜੋੜਨ ਦੀ ਵਿਧੀ GIANI SANT SINGH MASKEEN ji ਨੇ ਇਸ ਵੀਡੀਓ ਦੇ ਵਿੱਚ ਦੱਸੀ ਆ, ਉਹ ਆਪਾਂ ਅੱਜ ਸਾਰੇ ਰਲ ਕੇ ਸੁਣਦੇ ਹਾਂ ਤੇ ਇਹ ਤੋਂ ਲਾਹਾ ਵੀ ਆਪਾਂ ਨੇ ਜ਼ਰੂਰ ਲੈਣਾ ਹੈ। ਤੇ ਲਓ ਫਿਰ ਆਪਾਂ ਕਰ ਦਿਆਂਗੇ ਇਹ ਅੱਜ ਦੀ ਵੀਡੀਓ ਸ਼ੁਰੂ।
ਕਬੀਰ ਦੀ ਮਾਂ ਜੋ ਕੁਝ ਕਬੀਰ ਬਾਰੇ ਕਹਿੰਦੀ ਹੈ, ਕਬੀਰ ਨੇ ਛੁਪਾਇਆ ਨਹੀਂ, ਉਹ ਸ਼ਬਦ ਦੇ ਵਿੱਚ ਆਪਣੀ ਮਾਂ ਦੀ ਹਾਲਤ ਦਰਜ ਕੀਤੀ ਹੈ, ਮੇਰੀ ਮਾਂ ਮੈਨੂੰ ਕੀ ਕਹਿੰਦੀ। ਮਾਂ ਇੱਕ ਦਿਨ ਮੁਹੱਲੇ ਦੀਆਂ ਜਨਾਨੀਆਂ ਨੂੰ ਇਕੱਠਾ ਕਰਕੇ ਨਾ ਕਬੀਰ ਬਾਰੇ ਦੱਸਦੀ ਪਈ ਹੈ, ਤੰਗ ਆ ਕੇ, ਦੁਖੀ ਹੋ ਕੇ। ਇੱਕ ਦੋਏ ਮੰਦਰ, ਇੱਕ ਦੋਏ ਬਾਟ, ਹਮ ਕੋ ਸਾਥਰ ਉਨਕੋ ਖਾਟ। ਇੱਕ ਦੋ ਸਾਧੂ ਘਰ ਦੇ ਵਿੱਚ ਜੁੜੇ ਹੀ ਰਹਿੰਦੇ ਨੇ, ਸਤਸੰਗ ਚੱਲਦਾ ਹੀ ਰਹਿੰਦਾ ਹੈ। ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਦਾ ਘਰ ਕਿੱਥੇ, ਘਰ ਕਿੱਥੇ।
ਕਹਿੰਦਾ, ਮੈਂ ਤੰਗ ਆ ਗਈ ਹਾਂ। ਦੋਵਾਂ ਨੂੰ ਰੁਖਸਤ ਕਰਦੀਆਂ ਚਾਰ ਆ ਜਾਂਦੇ ਨੇ, ਚਾਰਾਂ ਨੂੰ ਰੁਖਸਤ ਕਰਦੀਆਂ ਛੇ ਆ ਜਾਂਦੇ ਨੇ। ਹਰ ਵਕਤ ਘਰ ਦੇ 'ਚ ਭੀੜ ਬਣੀ ਰਹਿੰਦੀ ਹੈ। ਇੱਕ ਦੋਏ ਮੰਦਰ, ਇੱਕ ਦੋ ਤੇ ਹਰ ਵਕਤ ਘਰ ਦੇ 'ਚ ਰਹਿੰਦੇ ਨੇ, ਬਣੇ ਹੀ ਰਹਿੰਦੇ ਨੇ। ਉਹ ਰੁਖਸਤ ਹੁੰਦੇ ਨੇ, ਇੱਕ ਦੋਏ ਬਾਟ, ਰਸਤੇ 'ਚ ਬਾਟ, ਰਸਤੇ 'ਚ ਆਉਂਦੇ ਨੇ, ਪੁੱਛਦੇ ਰਹਿੰਦੇ ਨੇ, ਕਬੀਰ ਕਿੱਥੇ ਰਹਿੰਦਾ ਹੈ? ਅਸੀਂ ਕਬੀਰ ਨੂੰ ਜਾ ਕੇ ਮਿਲਣਾ ਹੈ, ਕਬੀਰ ਕੋਲ ਰਹਿਣਾ ਹੈ। ਹਮਕੋ ਸਾਥਰ ਉਨਕੋ ਖਾਟ। ਰਾਤ ਪੈ ਜਾਂਦੀ ਹੈ, ਹੁਣ ਘਰ ਦੇ ਗਿਣੇ ਚੁਣੇ ਬਿਸਤਰੇ ਤੇ ਚਾਰਪਾਈਆਂ, ਇਹ ਬਿਸਤਰੇ, ਇਹ ਚਾਰਪਾਈਆਂ, ਇਹ ਸੌਣ ਦਾ ਥਾਂ ਉਹਨਾਂ ਨੂੰ ਦੇ ਦਿੰਦਾ, ਸਾਨੂੰ ਕਹਿੰਦੇ ਭੁੰਜੇ ਸੌ ਕੇ ਹੀ ਰਾਤ ਕਟੋ। ਮੂੰਡ ਪਲੋਸ ਕਮਰਬੰਦ ਪੋਥੀ, ਹਮਕੋ ਚਾਬਨ ਉਨਕੋ ਰੋਟੀ। ਬੜੇ ਚਾਅ ਨਾਲ ਮੈਂ ਤੇ ਲੋਈ ਘਰ ਦੇ ਵਾਸਤੇ ਭੋਜਨ ਬਣਾਉਂਦੇ ਹਾਂ, ਘਰ ਵਾਸਤੇ ਔਰ ਆਪਣੇ ਬੱਚਿਆਂ ਵਾਸਤੇ, ਪੋਤਰਿਆਂ ਵਾਸਤੇ ਮੈਂ ਬਣਾਉਂਦੀ ਹਾਂ। ਰਾਤ ਪੈ ਜਾਂਦੀ ਹੈ, ਸਾਰਾ ਭੋਜਨ ਸਾਧੂਆਂ ਨੂੰ ਖਿਲਾ ਦਿੰਦਾ ਹੈ। ਹੁਣ ਰਾਤ ਨੂੰ ਕਿਵੇਂ ਬਣਾਈਏ? ਕਹਿੰਦਾ ਕੋਈ ਨਹੀਂ, ਛੋਲੇ ਚੱਬ ਕੇ ਰਾਤ ਕੱਟ ਲਓ, ਚਣੇ ਖਾ ਲਓ। ਇਹ ਮਾਂ ਕਹਿ ਰਹੀ ਹੈ, ਮੂੰਡ ਪਲੋਸ ਕਮਰਬੰਦ ਪੋਥੀ। ਇਹ ਜੋ ਵੱਡੀਆਂ ਵੱਡੀਆਂ ਪੋਥੀਆਂ ਲੈ ਕੇ ਆ ਜਾਂਦੇ ਨੇ, ਰੱਬ ਦੀਆਂ ਗੱਲਾਂ ਕਰਦੇ ਨੇ, ਸਾਰਾ ਭੋਜਨ ਚੁੱਕ ਕੇ ਉਹਨਾਂ ਨੂੰ ਖਿਲਾ ਦਿੰਦਾ। ਤੇ ਹੁਣ ਰਾਤ ਨੂੰ ਅਚਨਚੇਤ ਕਿਸ ਤਰ੍ਹਾਂ ਬਣਾਈਏ, ਬੱਚਿਆਂ ਨੂੰ ਕਿਸ ਤਰ੍ਹਾਂ ਖਿਲਾਈਏ? ਇਹ ਕਹਿੰਦਾ ਕੋਈ ਨਹੀਂ, ਭੁੱਜੇ ਹੋਏ ਚਣੇ ਖਾ ਲਓ, ਰਾਤ ਕੱਟ ਲਓ, ਕੋਈ ਗੱਲ ਨਹੀਂ। ਸੰਤ ਆਏ ਨੇ, ਭਗਤ ਆਏ ਨੇ। ਮੁੰਡੀਆ ਮੁੰਡੀਆ ਹੋਏ ਏਕ, ਇਹ ਮੁੰਡੀਆ ਬੂਡਤ ਕੀ ਟੇਕ। ਇਹ ਸਾਧੂ ਮੁੰਡੇ, ਇਹ ਮੇਰਾ ਮੁੰਡਾ, ਇਹ ਇੱਕ ਹੋ ਗਏ ਨੇ, ਮੇਰਾ ਘਰ ਡੋਬ ਕੇ ਰਹਿਣਗੇ, ਤਬਾਹ ਕਰਕੇ ਰਹਿਣਗੇ। ਇੱਕ ਦਿਨ ਐਸਾ ਹੋਇਆ, ਭੀੜ ਬੜੀ ਹੋ ਗਈ, ਸੰਤ ਬਹੁਤ ਆ ਗਏ, ਇਤਨਾ ਰਾਸ਼ਨ ਪਾਣੀ ਘਰ ਦੇ ਚ ਨਹੀਂ ਸੀ। ਸੂਤ ਕਤਿਆ ਸੀ ਸਤਰੰਗਾ ਲੋਈ ਨੇ ਤੇ ਕਬੀਰ ਦੀ ਮਾਂ ਨੇ, ਉਹਦੀਆਂ ਬਣਾਣੀਆਂ ਸਨ ਚਦਰਾਂ ਤੇ ਖੇਸ, ਤੇ ਸ਼ਿਵਰਾਤਰੀ ਤੇ ਬੜੇ ਵਿਕਣੇ ਸਨ, ਚੰਗਾ ਲਾਭ ਹੋਣਾ ਸੀ। ਕਬੀਰ ਨੇ ਦੇਖਿਆ ਹੁਣ ਇੰਨੇ ਸੰਤ ਆ ਗਏ ਨੇ, ਇਤਨਾ ਰਾਸ਼ਨ ਪਾਣੀ ਵੀ ਕੋਈ ਨਹੀਂ, ਇਤਨਾ ਧਨ ਵੀ ਕੋਈ ਨਹੀਂ। ਸਤਰੰਗਾ ਸੂਤ ਹੀ ਵੇਚ ਕੇ ਆ ਗਿਆ, ਲਿਆਇਆ ਰਾਸ਼ਨ ਪਾਣੀ, ਸਾਰੀ ਰਾਤ ਲੰਗਰ ਚੱਲਦਾ ਰਿਹਾ। ਸੁਨੋ ਦੇਰਾਨੀ ਸੁਨੋ ਜਠਾਨੀ, ਅਚਰਜ ਏਕ ਭਇਓ, ਕਬੀਰ ਦਾ ਸ਼ਬਦ ਹੈ। ਸਾਤ ਸੂਤ ਇਨ ਮੁੰਡਿਆ ਖੋਏ, ਮੁੰਡਿਆ ਕਿਉ ਨਾ ਮੋਇਓ। ਸਤਰੰਗਾ ਸੂਤਰ ਇਤਨੇ ਮਿਹਨਤ ਨਾਲ ਅਸੀਂ ਕਤਿਆ ਸੀ, ਉਹਦੇ ਖੇਸ ਬਣਾਉਂਦਾ ਸਾਨੂੰ ਹਜ਼ਾਰਾਂ ਦਾ ਲਾਭ ਹੋਣਾ ਸੀ।
ਵੇਚ ਕੇ ਆ ਗਿਆ, ਸਾਰੀ ਰਾਤ ਲੰਗਰ ਚਲਾਇਆ, ਇਹ ਤੇ ਜੰਮਦਿਆਂ ਹੀ ਮਰ ਜਾਂਦਾ ਚੰਗਾ ਸੀ। ਇਹ ਮੁੰਡਿਆ ਕਿਉਂ ਨਾ ਮੋਇਆ? ਮਾਂ ਕਹਿੰਦੀ। ਅੰਦਾਜ਼ਾ ਲਗਾਓ ਕਿਤਨੀ ਦੁਖੀ ਹੋਈ ਹੋਵੇਗੀ। ਸਾਤ ਸੂਤ ਇਨ ਮੁੰਡਿਆ ਖੋਏ, ਮੁੰਡਿਆ ਕਿਉਂ ਨਾ ਮੋਇਆ? ਪਰਿਸਥਿਤੀ ਠੀਕ ਨਹੀਂ ਹੈ। ਪਹਿਲੇ ਤੇ ਮਾਂ-ਬਾਪ ਕਬੀਰ ਦੇ ਕਬੀਰ ਨਾਲ ਸਹਿਮਤ ਨਹੀਂ ਨੇ। ਦੂਸਰਾ, ਬ੍ਰਾਹਮਣੀ ਸਮਾਜ ਤੇ ਵਕਤ ਦੀ ਹਕੂਮਤ ਸਹਿਮਤ ਨਹੀਂ ਹੈ, ਸਹਿਮਤ ਨਹੀਂ ਸੀ। ਕਾਰਨ ਇਹ ਸਾਫ਼ ਦੋਹਾਂ ਨੂੰ ਇਨਕਾਰ ਕਰਦਾ ਸੀ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪਰਾਨ। ਨਿਰਾਲੀ ਗੱਲਾਂ ਕਰਦਾ ਸੀ। ਕਹਿੰਦਾ ਮੇਰਾ ਸਰੀਰ ਤੇ ਪ੍ਰਾਣ ਅੱਲਾ ਦਾ ਹੈ, ਰਾਮ ਦਾ ਹੈ, ਪਰ ਮੈਂ ਹਿੰਦੂ ਮੁਸਲਮਾਨ ਨਹੀਂ ਹਾਂ। ਕੁਝ ਐਸੀਆਂ ਗੱਲਾਂ, ਕੁਝ ਐਸੀਆਂ ਵਿਚਾਰਾਂ ਨੂੰ ਸੁਣਾਉਣ ਲੱਗ ਪਿਆ ਜਿਹਨੂੰ ਤੰਗ ਦਿਲ ਨਹੀਂ ਸੁਣ ਸਕਦੇ ਸਨ। ਇਹਦੇ ਉੱਤੇ ਚੋਰੀ ਦੇ ਇਲਜ਼ਾਮ ਲੱਗੇ, ਯਾਰੀ ਦੇ ਇਲਜ਼ਾਮ ਲੱਗੇ, ਸਿਕੰਦਰ ਲੋਧੀ ਨੇ ਜੇਲ੍ਹ ਦੇ ਵਿੱਚ ਵੀ ਪਾਇਆ। ਫਿਰ ਇਹਨੂੰ ਸਜ਼ਾਏ ਮੌਤ ਸੁਣਾਈ ਤੇ ਸਜ਼ਾਏ ਮੌਤ ਕਿਸ ਤਰ੍ਹਾਂ? ਮੈਂ ਫਿਰ ਅਰਜ਼ ਕਰਾਂ, ਪਰਿਸਥਿਤੀ ਠੀਕ ਨਹੀਂ ਹੈ। ਹਾਥੀ ਨੂੰ ਸ਼ਰਾਬ ਪਿਲਾਈ ਤੇ ਉੱਪਰ ਬਿਠਾਇਆ ਮਹਾਵਤ, ਬਈ ਹਾਥੀ ਦੇ ਪੈਰਾਂ ਥੱਲੇ ਇਸ ਨੂੰ ਕੁਚਲ ਦਿਓ। ਇਹਨੂੰ ਬੰਨ੍ਹ ਕੇ ਹਾਥੀ ਦੇ ਅੱਗੋਂ ਸੁੱਟ ਦਿੱਤਾ ਗਿਆ। ਹੁਣ ਕਬੀਰ ਆਪ ਕਹਿੰਦੇ ਨੇ, ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜ਼ੀ ਨੈ ਅੰਧਿਆਰੇ। ਉਸ ਹਾਥੀ ਨੇ ਸੂੰਢ ਨਾਲ ਕਬੀਰ ਨੂੰ ਚੁੱਕ ਲਿਆ ਤੇ ਮੱਥਾ ਟੇਕਿਆ ਔਰ ਫਿਰ ਜ਼ਮੀਨ ਤੇ ਰੱਖ ਕੇ ਫਿਰ ਮੱਥਾ ਟੇਕਿਆ। ਕਬੀਰ ਕਹਿੰਦਾ ਹੈ, ਹਾਥੀ ਨੂੰ ਤੇ ਸਮਝ ਆ ਗਈ, ਇਸ ਅੰਧੇ ਨੂੰ ਸਮਝ ਨਹੀਂ ਆਈ। ਕਬੀਰ ਕਹਿੰਦੇ ਨੇ, ਸਨਾਤਨੀ ਰਿਸ਼ੀ ਮੁਨੀ ਐਸਾ ਮੰਨਦੇ ਨੇ, ਗਊ ਤੇ ਹਾਥੀ ਇਹ ਮਨੁੱਖ ਦੇ ਬਹੁਤ ਨੇੜੇ ਨੇ, ਇਹ ਜ਼ਿਆਦਾ ਸਮਝਦੇ ਨੇ, ਸੋਚਦੇ ਨੇ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ, ਮਮਤਾ ਵੀ ਇਹਨਾਂ ਦੇ ਅੰਦਰ ਬੜੀ ਹੈ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ ਹੈ, ਸਾਰਾ ਹਿੰਦੂ ਜਗਤ ਗਊ ਦੀ ਪੂਜਾ ਕਰਦਾ ਹੈ। ਕਿਸੇ ਵਕਤ ਫਿਰ ਨਿਖੇੜਾ ਕਰਾਂਗਾ, ਮਨੁੱਖ ਦੇ ਨੇੜੇ ਨੇ। ਇਹ ਕਹਿੰਦੇ ਨੇ ਮਨੁੱਖ ਤੇ ਪਸ਼ੂ ਦੀ ਆਖਰੀ ਕੜੀ ਹੈ, ਮਰਨਗੇ ਮਨੁੱਖ ਬਣਨਗੇ, ਇਹ ਬਾਕੀ ਸਭ ਲੰਘ ਆਏ ਨੇ। ਇਹ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ। ਜੰਗਲ ਦੇ ਜਦ ਮਹਾਤਮਾ ਬੁੱਧ ਤਪੱਸਿਆ ਕਰਦੇ ਸਨ, ਇੱਕ ਹਾਥੀ ਉਹਨਾਂ ਦੀ ਸੇਵਾ ਕਰਦਾ ਸੀ। ਕਰਮੰਡਲ ਚੁੱਕ ਕੇ ਨਿਰੰਜਨਾ ਨਦੀ ਦੇ ਚੋਂ ਪਾਣੀ ਭਰ ਕੇ ਲਿਆਂਦਾ ਸੀ, ਅੱਗੋਂ ਰੱਖਦਾ ਸੀ। ਰਾਤ ਨੂੰ ਜਦ ਧਿਆਨ ਸਾਧਨਾ ਦੇ ਵਿੱਚ ਮਹਾਤਮਾ ਬੁੱਧ ਲੀਨ ਰਹਿੰਦੇ ਸਨ, ਚਾਰੋਂ ਪਾਸੇ ਘੁੰਮ ਕੇ ਪਹਿਰਾ ਦਿੰਦਾ ਸੀ, ਕੋਈ ਜੰਗਲੀ ਜਾਨਵਰ ਇਹਨਾਂ ਤੇ ਹਮਲਾ ਨਾ ਕਰ ਦੇਵੇ। ਉੱਚੇ ਉੱਚੇ ਦਰਖਤਾਂ ਤੋਂ ਫਲ ਤੋੜ ਕੇ ਲਿਆਣੇ, ਇਹ ਦਿਨ ਨੂੰ ਇਸ ਤਰ੍ਹਾਂ ਦੀ ਸੇਵਾ ਕਰਦਾ ਸੀ। ਜਿਸ ਦਿਨ ਸਾਧਨਾ ਦੇ ਸਫਲਤਾ ਮਿਲੀ ਤੇ ਮਹਾਤਮਾ ਬੁੱਧ ਉਸ ਜੰਗਲ ਨੂੰ ਛੱਡ ਕੇ ਜਾਣ ਲੱਗੇ, ਤੜਪ ਤੜਪ ਕੇ ਇਸ ਹਾਥੀ ਨੇ ਪ੍ਰਾਣ ਦੇ ਦਿੱਤੇ। ਤੜਪ ਤੜਪ ਕੇ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ ਹੈ।
ਮੈਨੂੰ ਬਾਬਾ ਸੁੰਦਰ ਸਿੰਘ ਦੇ ਸ਼ਰਧਾਲੂਆਂ ਨੇ ਗੱਲ ਦੱਸੀ ਸੀ, ਉਦੋਂ ਮੈਂ ਨਹੀਂ ਮੰਨਦਾ ਸੀ। ਸੰਨ 44 ਦੇ ਵਿੱਚ ਜਦ ਉਹਨਾਂ ਨੇ ਸਰੀਰ ਦਾ ਚਲਾਣਾ ਕੀਤਾ, ਅਲੀ ਬੇਗ ਵਾਲੇ ਬਾਬਾ ਸੁੰਦਰ ਸਿੰਘ, ਗੁਜਰਾਤ ਦੀਆਂ ਸਾਰੀਆਂ ਸੰਗਤਾਂ ਜਾਣਦੀਆਂ ਨੇ, ਗੁਜਰਾਤ ਜਿਹੜਾ ਪੰਜਾਬ ਦੇ ਵਿੱਚ ਰਹਿ ਗਿਆ ਪਾਕਿਸਤਾਨ ਦੇ ਵਿੱਚ, ਉਹਨਾਂ ਦੀ ਅਰਥੀ ਜੈਸੇ ਡੇਰੇ ਚੋਂ ਨਿਕਲੀ ਤੇ 60 ਗਊਆਂ ਸਨ ਡੇਰੇ ਦੇ ਵਿੱਚ, ਤੜਪ ਤੜਪ ਕੇ ਮਰ ਗਈਆਂ ਉਸੇ ਵਕਤ। ਇਧਰੋਂ ਅਰਥੀ ਨਿਕਲੀ, ਇਧਰੋਂ 60 ਗਊਆਂ ਨੇ ਪ੍ਰਾਣ ਦੇ ਦਿੱਤੇ। ਕਾਨਪੁਰ ਦੇ ਜਾਂ ਇੰਦੌਰ ਦੇ ਜਦ ਮੈਨੂੰ ਸ਼ਰਧਾਲੂ ਸੁਣਾਉਂਦੇ ਸਨ, ਮੇਰੀ ਥੋੜ੍ਹੀ ਜਿਹੀ ਤਰਕ ਬੁੱਧੀ ਸੀ, ਮੈਂ ਮੰਨਦਾ ਨਹੀਂ ਸੀ। ਮੈਂ ਕਿਹਾ ਇਸ ਤਰ੍ਹਾਂ ਹੈ, ਗਊਆਂ ਨੇ ਕੁਝ ਗਲਤ ਚੀਜ਼ ਖਾ ਲਈ ਹੋਣੀ ਹੈ, ਕੋਈ ਚਾਰੇ ਦੇ ਘਾਹ ਪੱਟਾ ਗਲਤ ਪਾ ਦਿੱਤਾ ਗਿਆ ਹੋਵੇਗਾ, 60 ਦੀਆਂ ਹੀ 60। ਪਰ ਜਿਹੜੇ ਸ਼ਰਧਾਲੂ ਸਨ ਤੇ ਥੋੜੇ ਸਿਆਣੇ ਸਨ, ਕਹਿਣ ਲੱਗੇ ਗਿਆਨੀ ਜੀ ਤੁਹਾਡੀ ਤਰਕ ਬੁੱਧੀ ਕਰਕੇ ਤੁਸੀਂ ਮੰਨਦੇ ਨਹੀਂ ਪਏ, ਵਰਨਾ ਹਕੀਕਤ ਹੈ। ਉਹ ਚਸ਼ਮਦੀਦ ਗਵਾਹ ਸਨ ਬਜ਼ੁਰਗ, ਪਰ ਤਰਕ ਬੁੱਧੀ ਹੋਣ ਕਰਕੇ ਮਨ ਨਹੀਂ ਮੰਨਦਾ ਸੀ ਵੀ ਚਲੋ ਇੱਕ ਗਊ, ਦੋ ਗਊ, 10-20 ਗਊਆਂ, 60 ਦੀਆਂ 60 ਗਊਆਂ ਨੇ ਪ੍ਰਾਣ ਦੇ ਦਿੱਤੇ, ਤੜਪ ਤੜਪ ਕੇ ਮਰ ਗਈਆਂ। 3-4 ਸਾਲ ਪਹਿਲੇ ਇੱਕ ਘਟਨਾ ਘਟੀ ਤਾਂ ਫਿਰ ਮੇਰਾ ਮਨ ਮੰਨ ਗਿਆ, ਨਹੀਂ, ਬਾਬਾ ਸੁੰਦਰ ਸਿੰਘ ਦੀ ਡੇਰੇ 'ਚ ਇਹ ਜੋ ਕੁਝ ਹੋਇਆ ਠੀਕ ਹੋਇਆ। ਤਮਿਲਨਾਡ ਦੇ ਇੱਕ ਸੰਤ, ਸ਼ਾਇਦ ਆਪਨੇ ਨਾਮ ਸੁਣਿਆ ਹੋਵੇ, ਕ੍ਰਿਸ਼ਨਾ ਮੂਰਤੀ, ਇਹ ਸ਼ਾਮ ਦੇ ਸਮੇਂ ਕਥਾ ਕਰਦੇ ਹੁੰਦੇ ਸਨ। ਹਫ਼ਤੇ ਦੇ ਵਿੱਚ 3 ਦਿਨ ਤਮਿਲ ਭਾਸ਼ਾ 'ਚ ਬੋਲਦੇ ਸਨ, 4 ਦਿਨ ਇੰਗਲਿਸ਼ ਦੇ ਵਿੱਚ। ਸਰੋਤਿਆਂ ਵਿੱਚ ਤਮਿਲ ਲੋਕ ਤੇ ਹੁੰਦੇ ਹੀ ਸਨ, ਵਿਦੇਸ਼ੀ ਵੀ ਬਹੁਤ ਸਾਰੇ ਹੁੰਦੇ ਸਨ। ਉਹਨਾਂ ਦੀ ਕਥਾ ਸੁਣਨ ਲਈ ਇੱਕ ਗਊ ਆਉਂਦੀ ਹੁੰਦੀ ਸੀ। ਤੇ ਭਾਰਤ ਦੀ ਸ਼ਾਇਦ ਤੁਹਾਨੂੰ ਪਤਾ ਹੋਣਾ, ਲੋਕੀ ਅਵਾਰਾ ਗਊਆਂ ਛੋੜ ਦਿੰਦੇ ਨੇ, ਪੁੰਨ ਸਮਝਦੇ ਨੇ, ਬੈਲ ਵੀ ਛੋੜ ਦਿੰਦੇ ਨੇ, ਐਵੇਂ ਘੁੰਮਦੀਆਂ ਨੇ। ਯੂਪੀ 'ਚ ਘੁੰਮਦੀਆਂ ਨੇ, ਬਿਹਾਰ ਦੇ 'ਚ ਨੇ, ਤਮਿਲ ਦੇ 'ਚ ਨੇ, ਕੰਨੜ ਦੇ 'ਚ ਨੇ, ਇਸ ਤਰ੍ਹਾਂ ਹੀ ਘੁੰਮਦੀਆਂ। ਇੱਕ ਗਊ ਉਹ ਸ਼ਾਮ ਨੂੰ ਅੰਦਾਜ਼ਨ 5 ਤੋਂ 6 ਕਥਾ ਕਰਦੇ ਸਨ, 5 ਮਿੰਟ ਪਹਿਲੇ ਪਹੁੰਚ ਜਾਂਦੀ ਸੀ ਗਊ। ਡੇਰੇ ਦੇ ਅੰਦਰ ਤੇ ਨਹੀਂ ਦਾਖਲ ਹੁੰਦੀ ਸੀ, ਖੁੱਲੇ ਲਾਨ ਦੇ ਚੋਂ ਕਥਾ ਕਰਦੇ ਸਨ। ਸ਼ਾਮ ਦੇ ਸਮੇਂ ਬਾਹਰ ਖੜੀ ਹੋ ਕੇ। ਇੱਕ ਦਿਨ ਗਊ ਅੰਦਰ ਆ ਗਈ।
ਤੇ ਸੇਵਾਦਾਰ ਜਿਹੜੇ ਸਨ ਕੱਢਣ ਲੱਗੇ। ਕ੍ਰਿਸ਼ਨਾ ਮੂਰਤੀ ਕਹਿਣ ਲੱਗੇ, ਨਹੀਂ, ਇਹਨੂੰ ਨਾ ਕੱਢੋ, ਇਹ ਸਾਡੀ ਪੱਕਾ ਸਰੋਤਾ ਹੈ, ਤੁਸੀਂ ਰੋਜ਼ ਨਹੀਂ ਆਉਂਦੇ, ਤੁਹਾਡੇ ਵਿੱਚ ਕਈ ਨਾਗਾ ਪਾਉਂਦੇ ਨੇ, ਇਹ ਨਾਗਾ ਨਹੀਂ ਪਾਉਂਦੀ। ਇਸ ਦਾ ਸੰਬੰਧ ਮੇਰੇ ਅਕਸ਼ਰਾਂ ਨਾਲ ਨਹੀਂ ਹੈ, ਭਾਵਨਾ ਨਾਲ ਹੈ। ਮੇਰੇ ਬੋਲਣ ਤੋਂ ਜੋ ਵਾਈਬ੍ਰੇਸ਼ਨ ਬਣਦੀ ਹੈ, ਜੋ ਤਰੰਗਾਂ ਬਣਦੀਆਂ ਨੇ, ਉਸ ਤੋਂ ਪ੍ਰਭਾਵਿਤ ਹੁੰਦੀ ਹੈ। ਮੇਰੇ ਬੋਲਾਂ ਦੇ ਅਰਥ ਨਹੀਂ ਸਮਝਦੀ, ਪਰ ਮੇਰੇ ਬੋਲਾਂ ਤੋਂ ਜੋ ਤਰੰਗਾਂ ਬਣਦੀਆਂ ਨੇ, ਉਸ ਤੋਂ ਪ੍ਰਭਾਵਿਤ ਹੁੰਦੀ ਹੈ। ਇਹ ਨਾਗਾ ਨਹੀਂ ਪਾਉਂਦੀ, ਇਸ ਨੂੰ ਨਾ ਕੱਢੋ। ਅੰਦਰ ਆਉਣ ਲੱਗ ਪਈ। ਹਕੀਕਤ ਔਰ ਮਦਰਾਸ ਦੇ ਜਦ ਮੈਂ ਸੁਣਿਆ, ਗਿਆਨੀ ਮੱਖਣ ਸਿੰਘ ਮੈਨੂੰ ਰੋ ਰੋ ਕੇ ਸੁਣਾਉਣ, ਹੈਰਾਨਗੀ ਹੋਈ ਮੈਨੂੰ। ਫਿਰ 3 3.5 ਸਾਲ ਪਹਿਲੇ ਚਲਾਣਾ ਕਰ ਗਏ ਕ੍ਰਿਸ਼ਨਾ ਮੂਰਤੀ। ਜੈਸੇ ਅਰਥੀ ਉਹਨਾਂ ਦੀ ਡੇਰੇ ਦੇ ਗੇਟ ਤੋਂ ਬਾਹਰ ਨਿਕਲੀ, ਉੱਥੇ ਉਸ ਗਊ ਨੇ ਤੜਪ ਤੜਪ ਕੇ ਪ੍ਰਾਣ ਦੇ ਦਿੱਤੇ। ਉੱਥੇ ਹੈਰਾਨਗੀ ਹੋਈ ਮੈਨੂੰ, ਇਤਨਾ ਸਨੇਹ, ਇਤਨਾ ਪਿਆਰ। ਅੱਜ ਪਾਠ ਕਰਦੇ ਇੱਕ ਪੰਕਤੀ ਆਈ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ, ਮਹੱਲਾ ਦੂਜਾ। ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਨਾਨਕ ਤਾਂ ਕੇ ਪਾਛੇ ਜੀਵਣਾ। ਜਿਸ ਨਾਲ ਸਨੇਹ ਹੈ, ਉਸ ਤੋਂ ਪਹਿਲੇ ਹੀ ਮਰ ਜਾਣਾ ਚਾਹੀਦਾ, ਉਸ ਦੇ ਅੱਗੋਂ ਹੀ ਮਰ ਜਾਣਾ ਚਾਹੀਦਾ। ਭਾਈ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਜਿਸ ਦਿਨ ਜੋਤੀ ਜੋਤ ਸਮਾਏ ਨਾ ਗੁਰੂ ਨਾਨਕ ਦੇਵ ਜੀ ਮਹਾਰਾਜ, ਇਹ ਗੱਲ ਵੱਖਰੀ ਹੈ, ਚੱਦਰ ਚੁੱਕੀ ਗਈ, ਫੁੱਲ ਹੀ ਨਿਕਲਿਆ, ਕੁਛ ਨਹੀਂ ਮਿਲਿਆ। ਉਸ ਦਿਨ ਇਹ ਸ਼ਲੋਕ ਉਚਾਰਨ ਕੀਤਾ ਹੈ ਗੁਰੂ ਅੰਗਦ ਦੇਵ ਜੀ ਨੇ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਣਾ। ਇਸ ਗਊ ਨੇ ਉੱਥੇ ਪ੍ਰਾਣ ਦਿੱਤੇ। ਗਊ ਤੇ ਹਾਥੀ ਮਨੁੱਖ ਦੇ ਬਹੁਤ ਨੇੜੇ ਨੇ, ਬਹੁਤ ਨੇੜੇ ਨੇ। ਸਾਰਾ ਬੌਧ ਜਗਤ ਗਊ ਜੋ ਹੈ ਹਾਥੀ ਦੀ ਪੂਜਾ ਕਰਦਾ ਹੈ, ਹਿੰਦੂ ਜਗਤ ਗਊ ਦੀ ਪੂਜਾ ਕਰਦਾ ਹੈ। ਪੂਜਾ ਕਰਨ ਤੋਂ ਮੁਰਾਦ ਇਹ ਹੈ, ਇਹਨੂੰ ਮਨੁੱਖ ਸਮਝੋ, ਪਸ਼ੂ ਨਾ ਸਮਝੋ, ਕਿਧਰੇ ਇਹਦਾ ਵੱਧ ਕਰਨ ਲੱਗ ਪਓ। ਉਹਦੀ ਮਹਾਨਤਾ ਵਧਾਉਣ ਵਾਸਤੇ ਐਸਾ ਕੀਤਾ ਗਿਆ ਹੈ। ਇਹ ਮਨੁੱਖ ਦੇ ਨੇੜੇ ਦੁੱਖ ਸੁੱਖ ਜੋ ਹੈ ਜ਼ਿਆਦਾ ਮਹਿਸੂਸ ਕਰਦੀ ਹੈ। ਮਾਨਸਿਕ ਤਲ ਤੇ ਕਾਫੀ ਵਿਕਸਿਤ ਹੋ ਗਈ ਹੈ, ਅੱਗੇ ਉੱਠ ਗਈ ਹੈ। ਤੋ ਖੈਰ ਮੈਂ ਅਰਜ਼ ਕਰਾਂ, ਪਰਿਸਥਿਤੀ ਮਹਾਤਮਾ ਬੁੱਧ ਦੀ ਵੀ ਠੀਕ ਨਹੀਂ ਸੀ, ਪਰਿਸਥਿਤੀ ਰਾਮ ਦੀ ਠੀਕ ਨਹੀਂ ਹੈ, ਕ੍ਰਿਸ਼ਨ ਦੀ ਠੀਕ ਨਹੀਂ ਹੈ, ਪਰਿਸਥਿਤੀ ਕਬੀਰ ਦੀ ਠੀਕ ਨਹੀਂ ਹੈ, ਪਰਿਸਥਿਤੀ ਗੁਰੂ ਨਾਨਕ ਦੀ ਵੀ ਠੀਕ ਨਹੀਂ ਸੀ, ਪ੍ਰਹਿਲਾਦ ਦੀ ਵੀ ਠੀਕ ਨਹੀਂ, ਧਰੁਵ ਦੀ ਵੀ ਠੀਕ ਨਹੀਂ, ਪਰਿਸਥਿਤੀ ਤੇ ਗੁਰੂ ਅਰਜਨ ਦੇਵ ਜੀ ਦੀ ਵੀ ਠੀਕ ਨਹੀਂ ਹੈ। ਜੇਲ੍ਹ ਦੇ ਚ ਨੇ, ਤੱਤੀ ਤਵੀ ਤੇ ਨੇ, ਕੋਈ ਪਰਿਸਥਿਤੀ ਤੇ ਠੀਕ ਨਹੀਂ ਹੈ। ਪ੍ਰਿਥੀ ਚੰਦ ਵੈਰੀ ਹੈ, ਦੋ ਦਫਾ ਘਰ ਘਾਟ ਲੁੱਟ ਬੈਠਾ, ਸਮਾਪਤੀ ਮੈਂ ਕਰਾਂ। ਪਰਿਸਥਿਤੀ ਠੀਕ ਨਹੀਂ ਹੈ।
ਪਰਿਸਥਿਤੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਵੀ ਠੀਕ ਨਹੀਂ ਹੈ। ਵਕਤ ਦੀ ਹਕੂਮਤ ਮੈਰੀ ਗਵਾਲੀਅਰ ਦੇ ਕਿਲੇ ਦੇ ਵਿੱਚ ਬੰਦ ਕੀਤਾ ਹੈ। ਲੰਬਾ ਚੌੜਾ ਇਤਿਹਾਸ ਹੁਣ ਮੈਂ ਤੁਹਾਡੇ ਸਾਹਮਣੇ ਕੀ ਰਿਹਾ, ਕਿਸੇ ਵੀ ਭਗਤ ਦੀ ਹਿਸਟਰੀ ਪੜ੍ਹ ਲਓ। ਪਰਿਸਥਿਤੀ ਮੁਹੰਮਦ ਸਾਹਿਬ ਦੀ ਠੀਕ ਨਹੀਂ ਸੀ। ਬਦਰ ਦੀ ਲੜਾਈ ਦੇ ਵਿੱਚ, ਬਦਰ ਦੇ ਮੈਦਾਨ ਦੇ ਵਿੱਚ ਪੱਥਰ ਦੇ ਨਾਲ ਆਪ ਦੇ ਅਗਲੇ ਦੰਦ ਟੁੱਟ ਗਏ ਸਨ ਦੋਵੇਂ। ਜਵਾਨ ਸਰੀਰ ਹੋਵੇ ਤੇ ਜ਼ੋਰ ਦੇ ਪੱਥਰ ਨਾਲ ਇਹ ਅਗਲਾ ਦੰਦ ਟੁੱਟੇ, ਕਿਤਨੀ ਪੀੜਾ ਆਉਂਦੀ ਹੈ। ਇੱਕ ਜਗ੍ਹਾ ਗਾਰ ਵਿੱਚ ਪਨਾਹ ਲੈਣੀ ਪਈ, ਇਹ ਗੱਲ ਵੱਖਰੀ ਹੈ, ਮਕੜੀ ਨੇ ਜਾਲਾ ਬਣਾ ਦਿੱਤਾ, ਵੈਰੀ ਲੰਘ ਗਏ। ਇਕੱਲੇ ਹੀ ਭੱਜ ਰਹੇ ਸਨ, ਪਿੱਛੇ ਬਹੁਤ ਲੰਬਾ ਚੌੜਾ ਲਾਓ ਲਸ਼ਕਰ। ਪਰਿਸਥਿਤੀ ਤੇ ਠੀਕ ਨਹੀਂ ਹੈ। ਪਰਿਸਥਿਤੀ ਈਸਾ ਦੀ ਵੀ ਠੀਕ ਨਹੀਂ ਸੀ, ਲੇਕਿਨ ਮਨ ਸਥਿਤੀ ਐਸੀ ਚੰਗੀ ਹੈ, ਹਰ ਵਕਤ ਰੱਬ ਨਾਲ ਜੁੜੇ। ਇਹ ਜਿਹੜੇ ਲੋਕੀ ਕਹਿੰਦੇ ਨੇ ਪਰਿਸਥਿਤੀ ਜ਼ਰਾ ਠੀਕ ਹੋ ਜਾਏ, ਸਾਡਾ ਮਾਹੌਲ ਠੀਕ ਹੋ ਜਾਏ, ਅੰਮ੍ਰਿਤ ਛਕ ਲਵਾਂਗੇ, ਅੰਮ੍ਰਿਤ ਵੇਲੇ ਉੱਠਾਂਗੇ, ਨਾਮ ਜਪਾਂਗੇ। ਮੇਰਾ ਇਹ ਕਹਿਣਾ ਹੁੰਦਾ ਤੁਸੀਂ ਕਦੀ ਨਾਮ ਨਹੀਂ ਜਪੋਗੇ, ਕਿਉਂਕਿ ਪਰਿਸਥਿਤੀ ਕਤਈ ਪੂਰਨ ਦੀ ਕਿਸੇ ਦੀ ਵੀ ਠੀਕ ਨਹੀਂ ਹੁੰਦੀ, ਕੁਛ ਨਾ ਕੁਛ ਤੇ ਸਮੱਸਿਆ ਰਹਿੰਦੀ ਹੈ। ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਕੁਛ ਨਾ ਕੁਛ ਸਮੱਸਿਆ ਤੇ ਰਹੇਗੀ। ਸਰੀਰਕ ਨਾ ਹੋਈ ਤੇ ਕੋਈ ਪਰਿਵਾਰਕ ਹੋਵੇਗੀ, ਪਰਿਵਾਰਕ ਨਾ ਹੋਈ ਤੇ ਕੋਈ ਆਰਥਿਕ ਹੋਵੇਗੀ, ਆਰਥਿਕ ਨਾ ਹੋਈ ਤਾਂ ਕੋਈ ਰਾਜਨੀਤਿਕ ਹੋਵੇਗੀ, ਕੁਛ ਨਾ ਕੁਛ ਤੇ ਹੋਵੇਗਾ। ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਕੋਈ ਨਾ ਕੋਈ ਸਮੱਸਿਆ ਰਹੇਗੀ। ਸਮੱਸਿਆ ਖਤਮ ਹੋ ਜਾਣ ਫਿਰ ਅਸੀਂ ਨਾਮ ਜਪਾਂਗੇ, ਕਤਈ ਨਹੀਂ, ਐਸਾ ਮਨੁੱਖ ਨਹੀਂ ਜਪ ਸਕਦਾ। ਕਿਤੇ ਸਿਆਣੇ ਮਨੁੱਖ ਬੇੜੀ ਠੇਲ ਦਿੰਦੇ ਨੇ ਤੇ ਚਲਦੀ ਹੋਈ ਬੇੜੀ ਆਪਣੇ ਆਪ ਲਹਿਰਾਂ ਨੂੰ ਕੱਟਦੀ ਹੋਈ ਪਾਰ ਹੋ ਜਾਂਦੀ ਹੈ। ਸਿਆਣੇ ਮਨੁੱਖ ਨਾਮ ਜਪਣ ਲੱਗ ਪੈਂਦੇ ਨੇ, ਆਪਣੇ ਆਪ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ, ਸਮੱਸਿਆਵਾਂ ਰਸਤਾ ਦੇ ਦਿੰਦੀਆਂ ਨੇ, ਮਾਰਗ ਦੇ ਦਿੰਦੀਆਂ ਨੇ। ਤਾਂ ਮੈਂ ਅਰਜ਼ ਕਰਾਂ, ਅਗਰ ਕੋਈ ਮਨੁੱਖ ਨਾਮ ਨਹੀਂ ਜਪ ਸਕਿਆ, ਪਰਿਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਵੀ ਮੇਰਾ ਵਾਤਾਵਰਣ ਠੀਕ ਨਹੀਂ ਸੀ। ਵਾਤਾਵਰਣ ਤੇ ਕਿਸੇ ਸੰਤ ਦਾ ਠੀਕ ਨਹੀਂ ਸੀ, ਕਿਸੇ ਵੀ ਭਗਤ ਦਾ ਠੀਕ ਨਹੀਂ ਸੀ। ਮੈਂ ਕੱਲ ਅਰਜ਼ ਕੀਤੀ ਸੀ, ਪਰਿਸਥਿਤੀ ਮੀਰਾਂ ਦੀ ਠੀਕ ਨਹੀਂ ਸੀ, ਜੰਗਲਾਂ ਦੇ ਵਿੱਚ ਭਟਕਦੀ ਰਹੀ। ਹੁਣ ਇਸਤਰੀ ਚੋਲਾ ਹੋਵੇ ਤੇ ਜਵਾਨ ਸਰੀਰ ਹੋਵੇ ਤੇ ਕੱਲੀ ਜੰਗਲਾਂ ਦੇ ਵਿੱਚ ਭਟਕਣਾ। ਇੱਕ ਸਿਆਣੇ ਲਿਖਾਰੀ ਨੇ ਮੇਰੇ ਤੇ ਪ੍ਰਸ਼ਨ ਕੀਤਾ ਸੀ, ਇੱਕ ਕੱਲੀ ਇਸਤਰੀ ਕਿਸ ਤਰ੍ਹਾਂ ਬੇਖੌਫ ਤੇ ਬੇਦਾਗ ਜੰਗਲ ਦੇ ਵਿੱਚ ਭਟਕਦੀ ਰਹੀ? ਮੈਂ ਕਿਹਾ ਭਗਤੀ ਭਾਵਨਾ ਕਰਕੇ ਉਸਦੇ ਚਿਹਰੇ ਦੀ ਬਨਾਵਟ ਐਸੀ ਸੀ, ਦੁਸ਼ਟ ਤੋਂ ਦੁਸ਼ਟ ਮਨੁੱਖ ਅੱਗੇ ਆਂਦਾ ਸੀ, ਉਹਨੂੰ ਮਾਂ ਦਿਸਦੀ ਸੀ। ਨਾਮ ਦਾ ਰਸ ਐਸਾ ਕਰ ਦਿੰਦਾ, ਚਿਹਰੇ ਦੀ ਹਾਲਤ ਕਰ ਦਿੰਦਾ। ਜਦ ਅੰਤਸ਼ਕਰਨ ਪਾਵਨ ਹੋ ਜਾਏ, ਰੋਮ ਰੋਮ ਪਵਿੱਤਰ ਹੋ ਜਾਏ, ਉਸ ਦੇ ਸਾਹਮਣੇ ਮੈਲੇ ਤੋਂ ਮੈਲਾ ਮਨੁੱਖ ਵੀ ਆਵੇਗਾ, ਪ੍ਰਭਾਵਿਤ ਹੋਵੇਗਾ।
ਸੰਤ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਇਹ ਹਕੀਕਤ ਹੈ। ਪਰਿਸਥਿਤੀ ਤੇ ਠੀਕ ਨਹੀਂ ਸੀ ਉਸਦੀ, ਲੇਕਿਨ ਮਨ ਸਥਿਤੀ ਐਸੀ ਠੀਕ ਹੈ, ਉਹ ਭੁੱਖੇ ਰਹਿ ਕੇ ਵੀ, ਰੁੱਖਾਂ ਥੱਲੇ ਰਾਤ ਕੱਟ ਕੇ ਵੀ ਰੱਬ ਨਾਲ ਜੁੜੀ ਹੋਈ ਹੈ। ਲੋਕੀ ਭਰੇ ਪੇਟ ਵੀ ਨਾਮ ਨਹੀਂ ਜਪਦੇ, ਲੋਕੀ ਘਰ ਦੇ ਚ ਵੀ ਨਹੀਂ ਜਪਦੇ। ਕੋਈ ਤੱਤੀ ਤਵੀ ਤੇ ਬੈਠ ਕੇ ਵੀ ਸਮਾਧੀ ਲੀਨ ਹੈ, ਕੋਈ ਫੁੱਲਾਂ ਦੀ ਸੇਜ ਤੇ ਵੀ ਤੜਪਦਾ ਪਿਆ ਹੈ। ਪਰਿਸਥਿਤੀ ਦੀ ਗੱਲ ਨਹੀਂ ਹੈ, ਮਨ ਸਥਿਤੀ ਦੀ ਗੱਲ ਹੈ। ਮਨ ਸਥਿਤੀ ਠੀਕ ਨਾ ਹੋਵੇ ਤੇ ਨਾਮ ਜਪਣਾ ਔਖਾ ਹੈ। ਖੇਡ ਸਾਰੀ ਮਨ ਸਥਿਤੀ ਦੀ ਹੈ। ਇਹ ਸੰਗਤ, ਇਹ ਕਥਾ, ਇਹ ਕੀਰਤਨ, ਇਹ ਬਾਣੀ ਦਾ ਪਾਠ ਮਨ ਸਥਿਤੀ ਨੂੰ ਠੀਕ ਕਰਨਾ ਹੈ। ਤੇ ਕਿਸ ਦੀ ਠੀਕ ਹੋ ਗਈ ਹੈ? ਜੋ ਜਪਣ ਲੱਗ ਪਿਆ, ਠੀਕ ਹੈ ਬਸ। ਬਾਹਰ ਦਾ ਮਾਹੌਲ ਤੇ ਇਸ ਤਰ੍ਹਾਂ ਰਹੇਗਾ, ਕੁਛ ਨਾ ਕੁਛ ਸਮੱਸਿਆ ਤੇ ਰਹੇਗੀ, ਹਰ ਇੱਕ ਦੀ ਹੈ। ਜਿਤਨੇ ਤੁਸੀਂ ਇੱਥੇ ਬੈਠੇ ਹੋ, ਕੋਈ ਮਨੁੱਖ ਦਾਅਵੇ ਨਾਲ ਨਹੀਂ ਕਹਿ ਸਕਦਾ, ਕਤਈ ਨਹੀਂ ਕਹਿ ਸਕਦਾ, ਤੇ ਮੈਂ ਮੰਨਦਾ ਵੀ ਨਹੀਂ ਹੁੰਦਾ ਵੀ ਕਿਸੇ ਦੀ ਕੋਈ ਸਮੱਸਿਆ ਨਹੀਂ ਹੈ। ਹਰ ਇੱਕ ਦੀ ਹੈ, ਹਰ ਇੱਕ ਦੇ ਆਪਣੇ ਆਪਣੇ ਦੁੱਖ ਨੇ, ਹਰ ਇੱਕ ਦੀ ਆਪਣੀ ਆਪਣੀ ਵਿਪਤਾ ਹੈ, ਹਰ ਇੱਕ ਦੀ ਆਪਣੀ ਆਪਣੀ ਕੋਈ ਕਮਜ਼ੋਰੀ ਹੈ, ਕਮੀ ਹੈ, ਕੁਛ ਨਾ ਕੁਛ ਸਮੱਸਿਆ ਤੇ ਹੈ। ਇਹ ਜੀਵਨ ਭਰ ਰਹਿਣਗੀਆਂ। ਇੱਕ ਲਹਿਰ ਮਿਟੇਗੀ ਦੂਜੀ, ਦੂਜੀ ਲਹਿਰ ਮਿਟੇਗੀ ਤੀਜੀ। ਸਾਗਰ ਲਹਿਰਾਂ ਤੋਂ ਬਿਨਾਂ ਨਹੀਂ ਆਉਂਦਾ, ਸਮੱਸਿਆ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਨਹੀਂ ਆਉਂਦੀ। ਕੋਈ ਨਾਮ ਨਹੀਂ ਜਪ ਸਕਿਆ, ਪਰਿਸਥਿਤੀ ਦੀ ਗੱਲ ਨਹੀਂ ਹੈ, ਮਨ ਸਥਿਤੀ ਦੀ ਗੱਲ ਹੈ। ਸੰਗਤ ਰੋਜ਼ ਇਸ ਵਾਸਤੇ ਕਰਨੀ ਹੈ, ਮਨ ਸਥਿਤੀ ਠੀਕ ਹੋਵੇ। ਤੇ ਸੰਗਤ ਦਾ ਫਲ ਕਿਸ ਨੂੰ ਮਿਲ ਗਿਆ ਹੈ? ਸੰਗਤ ਕੀਤੀ ਹੋਈ ਕਿਸ ਦੀ ਸਫਲ ਹੋ ਗਈ? ਜੋ ਅੰਮ੍ਰਿਤ ਵੇਲੇ ਉੱਠ ਕੇ ਜਪਣ ਲੱਗ ਪਿਆ, ਇਹਨੇ ਸੰਗਤ ਤੋਂ ਸਿੱਖਿਆ ਲੈ ਲਈ। ਜਿਹੜਾ ਅਜੇ ਤੱਕ ਵੀ ਨਹੀਂ ਜਪਦਾ ਪਿਆ, ਗੁਰਦੁਆਰੇ ਆਉਣ ਦਾ ਅਜੇ ਫਲ ਕੋਈ ਨਹੀਂ ਮਿਲਿਆ ਉਹਨੂੰ। ਇਹ ਮੈਂ ਅਰਜ਼ ਕਰਦੇ ਹਾਂ, ਠੀਕ ਹੈ, ਆ ਰਿਹਾ ਹੈ, ਚੰਗੀ ਗੱਲ ਹੈ, ਕਥਾ ਕੀਰਤਨ ਸੁਣ ਰਿਹਾ ਹੈ, ਚੰਗੀ ਗੱਲ ਹੈ, ਪਰ ਅਜੇ ਇਸ ਸੇਵਾ ਦਾ, ਅਜੇ ਇਸ ਦਾਨ ਪੁੰਨ ਦਾ, ਅਜੇ ਇਸ ਗੁਰਦੁਆਰੇ ਆਉਣ ਦਾ, ਅਜੇ ਕਥਾ ਕੀਰਤਨ ਸੁਣਨ ਦਾ ਇਹਨੂੰ ਫਲ ਨਹੀਂ ਮਿਲਿਆ। ਇਹਦਾ ਫਲ ਇਤਨਾ ਹੈ ਨਾਮ ਜਪਣਾ, ਤੇ ਨਾਮ ਜਪਣ ਦਾ ਫਲ ਇਤਨਾ ਹੈ ਪਰਮਾਤਮਾ ਹੋ ਜਾਣਾ, ਈਸ਼ਵਰ ਵਰਗਾ ਹੀ ਹੋ ਜਾਣਾ। ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈਂ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈਂ, ਕੋਇ ਨ ਸਕੇ ਪਛਾਨੀ। ਇਸ ਮਨ ਸਥਿਤੀ ਨੂੰ ਫਿਰ ਕਿਵੇਂ ਠੀਕ ਕਰੀਏ? ਇਹ ਯੁਕਤੀਆਂ ਗੁਰੂ ਨਾਨਕ ਨੇ ਦੱਸੀਆਂ ਨੇ। ਮੈਂ ਕੋਸ਼ਿਸ਼ ਕਰਾਂਗਾ ਕੱਲ੍ਹ ਇੱਕ ਹੋਰ ਹਾਜ਼ਰੀ ਭਰਨੀ ਹੈ ਤੇ ਪਰਸੋਂ ਸਵੇਰੇ ਦੀ ਹਾਜ਼ਰੀ ਭਰ ਕੇ ਤੁਹਾਥੋਂ ਦਾਸ ਨੇ ਛੁੱਟੀਆਂ ਲੈਣੀਆਂ ਨੇ। ਮੈਂ 2-3 ਦਿਨਾਂ ਲਈ ਉਦੈਪੁਰ ਜਾਣਾ ਹੈ ਤੇ ਉਸ ਤੋਂ ਬਾਅਦ ਹੋਰ ਕਾਫੀ ਪ੍ਰੋਗਰਾਮ ਨੇ ਜਿੱਥੇ ਜਿੱਥੇ ਦਾਸ ਨੇ ਸੇਵਾ ਕਰਨੀ ਹੈ। ਇਹੀ ਦੋ ਹਾਜ਼ਰੀਆਂ ਹੋਰ ਭਰਨੀਆਂ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ। ਭਾਵੇਂ ਪੰਜ ਪੜਾਅ ਸਨ, ਬਿਆਨ ਕਰਨੇ ਤੇ ਮੇਰੇ ਲਈ ਔਖੇ ਹੋਣਗੇ, ਲੇਕਿਨ ਜਿਤਨਾ ਵੀ ਕੁਝ ਹੋ ਸਕਿਆ ਮੈਂ ਤੁਹਾਡੇ ਸਾਹਮਣੇ ਖੁਲਾਸਾ ਕਰਾਂਗਾ ਔਰ ਉਹਨਾਂ ਲਈ ਲਾਭਕਾਰੀ ਹੋਵੇਗਾ ਜੋ ਜਪਦੇ ਨੇ, ਜੋ ਇਹ ਅਭਿਆਸ ਕਰਦੇ ਨੇ। ਅਭਿਆਸ ਦਾ ਢੰਗ ਤੇ ਸਤਿਗੁਰ ਨੇ ਸਾਨੂੰ ਦੱਸ ਦਿੱਤਾ ਹੈ, ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਧ ਅੰਮ੍ਰਿਤ ਪਾਓ। ਜ਼ਬਾਨ ਨਾਲ ਜਪਣਾ ਹੈ, ਆਵਾਜ਼ ਕਰਕੇ ਜਪਣਾ ਹੈ। ਵਾਹਿਗੁਰੂ ਦੀ ਧੁਨ ਇੱਕ ਐਸੀ ਲਹਿਰ ਬਣਾਉਂਦੀ ਹੈ, ਜਿਹੜੀਆਂ ਮਾੜੀਆਂ ਲਹਿਰਾਂ ਮਨ ਨਾਲ ਟਕਰਾ ਸਕਦੀਆਂ ਨੇ, ਇਸ ਧੁਨੀ ਕਰਕੇ ਨਹੀਂ ਟਕਰਾਉਂਦੀਆਂ। ਤੋ ਸਾਹਿਬ ਕਹਿੰਦੇ ਨੇ ਧਿਆਨ ਨੂੰ ਧੁਨ ਦੇ ਨਾਲ ਜੋੜਨਾ ਹੈ। ਰਾਮਕਲੀ ਮਹੱਲਾ ਪਹਿਲਾ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਕਦੀ ਕਦੀ ਜੋ ਬਾਣੀ ਜਪਣ ਦਾ, ਨਾਮ ਜਪਣ ਦਾ ਰਸ ਆ ਜਾਂਦਾ ਹੈ, ਅਸੀਂ ਜੁੜੇ ਨਹੀਂ ਆਉਂਦੇ, ਜ਼ਰਾ ਧਿਆਨ ਨੇੜੇ ਚਲਾ ਗਿਆ। ਅਗਰ ਜੁੜ ਜਾਏ ਤਾਂ ਮਨੁੱਖ ਟੁੱਟੇਗਾ ਨਹੀਂ। ਮਿਲਿਆ ਹੋਏ ਨਾ ਵਿਛੜੇ, ਜੇ ਮਿਲਿਆ ਹੋਏ। ਸੰਸਾਰ ਦੇ ਵਿੱਚ ਜੋ ਕੁਝ ਮਿਲਦਾ ਹੈ, ਵਿਛੜਦਾ ਹੈ। ਕੁਝ ਵੀ ਮਿਲੇ, ਧਨ ਮਿਲਿਆ, ਵਿਛੜੇਗਾ। ਪਰਿਵਾਰ ਮਿਲਿਆ, ਵਿਛੋੜਾ ਹੋਵੇਗਾ। ਮਿੱਤਰ ਮਿਲੇ ਨੇ, ਪੁੱਤਰ ਮਿਲੇ ਨੇ, ਸੰਬੰਧੀ ਮਿਲੇ ਨੇ, ਪਤੀ ਮਿਲਿਆ, ਪਤਨੀ ਮਿਲੇ, ਇੱਕ ਦਿਨ ਇੱਕ ਇੱਕ ਕਰਕੇ ਸੰਬੰਧ ਟੁੱਟਣਗੇ। ਸੰਸਾਰ ਦੇ ਵਿੱਚ ਜੋ ਕੁਝ ਵੀ ਮਿਲਦਾ ਹੈ, ਵਿਛੜਦਾ ਹੈ। ਐਸਾ ਕੁਝ ਵੀ ਨਹੀਂ ਹੈ ਜੋ ਮਿਲ ਕੇ ਨਾ ਵਿਛੜੇ। ਲੇਕਿਨ ਨਿਰੰਕਾਰ ਜਦ ਮਿਲਦਾ ਹੈ ਤਾਂ ਵਿਛੜਦਾ ਨਹੀਂ। ਮਿਲਿਆ ਹੋਏ ਨਾ ਵਿਛੜੇ, ਜੇ ਮਿਲਿਆ ਹੋਏ। ਇਹ ਜੇ ਕਦੀ ਰਸ ਆ ਜਾਂਦਾ ਹੈ ਨਾਮ ਜਪਣ ਦਾ, ਬਾਣੀ ਪੜ੍ਹਨ ਦਾ, ਇਹ ਰਸ ਜੁੜਨ ਕਰਕੇ ਨਹੀਂ ਆਇਆ, ਧਿਆਨ ਜ਼ਰਾ ਨੇੜੇ ਚਲਾ ਗਿਆ, ਮਨ ਜ਼ਰਾ ਨੇੜੇ ਚਲਾ ਗਿਆ। ਹਿਮਾਲਿਆ ਪਰਬਤ ਦੇ ਨੇੜੇ ਚਲੇ ਜਾਈਏ ਤਾਂ ਠੰਡੀਆਂ ਹਵਾਵਾਂ ਸਵਾਗਤ ਕਰਦੀਆਂ ਨੇ। ਕਿਸੇ ਚਮਨ ਦੇ ਚਲੇ ਜਾਈਏ, ਫੁੱਲਾਂ ਭਰੇ ਬਗੀਚੇ ਦੇ ਵਿੱਚ, ਤਾਂ ਭਾਵੇਂ ਅਜੇ ਬਗੀਚੇ ਦੇ ਅੰਦਰ ਪ੍ਰਵੇਸ਼ ਨਹੀਂ ਕੀਤਾ, ਪਰ ਦੂਰੋਂ ਮਹਿਕ, ਸੁਗੰਧੀ, ਠੰਡਕ ਸਵਾਗਤ ਕਰਦੀ ਹੈ। ਇਸੇ ਤਰ੍ਹਾਂ ਧਿਆਨ ਜਪਦਿਆਂ ਜਪਦਿਆਂ ਜ਼ਰਾ ਨੇੜੇ ਚਲਾ ਜਾਏ ਤਾਂ ਕੁਝ ਰਸ ਬਣ ਜਾਂਦਾ ਹੈ, ਕੁਝ ਆਨੰਦ ਬਣ ਜਾਂਦਾ ਹੈ। ਉਹ ਜੁੜਨ ਦਾ ਆਨੰਦ ਨਹੀਂ ਹੈ, ਨੇੜੇ ਹੋਣ ਦਾ। ਜੁੜ ਗਿਆ ਤਾਂ ਫਿਰ ਟੁੱਟੇਗਾ ਹੀ ਨਹੀਂ। ਦੁਨੀਆ ਦੀ ਕੋਈ ਤਾਕਤ ਉਸ ਨੂੰ ਤੋੜ ਨਹੀਂ ਸਕੇਗੀ। ਉਹਦੇ ਸਰੀਰ ਦੇ ਕੋਈ ਟੁਕੜੇ ਟੁਕੜੇ ਵੀ ਕਰ ਦੇਵੇ, ਉਹਦੇ ਸੁਰਤ ਦੇ ਟੁਕੜੇ ਨਹੀਂ ਕਰ ਸਕੇਗੀ। ਉਹ ਜੁੜਿਆ ਰਹੇਗਾ। ਮਿਲਿਆ ਹੋਏ ਨਾ ਵਿਛੜੇ। ਇਹ ਬਾਕੀ ਵਿਚਾਰਾਂ ਕੱਲ੍ਹ ਆਪ ਜੀ ਦੇ ਸਾਹਮਣੇ। ਇੱਥੇ ਹੀ ਸਮਾਪਤੀ, ਹੋਰ ਲੇਟ ਨਾ ਕਰੀਏ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।